ਆ ਲਿਆਈ ਗੋਹਾ ਕਰ ਦਈਏ ਪਾਸੇ ਪੁੱਤ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨਾਰ ਖੋਟੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਬਾਈ ਦੇ ਚਾਰ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਣੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਪਿੰਡ ਨਾਲ, ਤਹਿਸੀਲ ਤੇ ਡਿਸਟ੍ਰਿਕਟ ਮੋਗਾ ਜੀ।
ਠੀਕ ਹੈ।
81468 96495 mobile number.
ਠੀਕ ਹੈ ਜੀ, ਅੱਜ ਚਾਰ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਹਾਂਜੀ,
ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਤੀਜੇ ਸੂਏ ਸੂਈ ਆ, ਆਪਣੇ ਕੋਲ ਸੂਈ ਆ, ਸੂਣ ਵਾਲੀ ਲਈ ਸੀ ਆਪਾਂ, ਤੀਸਰੇ ਸੂਏ ਸੂਈ ਆ ਤੇ 22 ਕਿਲੋ ਦੁੱਧ ਇਸ ਟਾਈਮ ਤਿਆਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਪੂਰਾ 1 ਮਹੀਨਾ ਹੋ ਗਿਆ ਜੀ, 1 ਮਹੀਨੇ ਤੋਂ ਘੱਟ ਆ ਦਿਨ।
ਬੱਚਾ ਜੀ? ਠੀਕ ਹੈ ਜੀ।
ਬੱਚਾ ਇਹਦਾ ਨਹੀਂ ਬਚਿਆ ਜੀ, ਗਰਮੀ ਬਹੁਤ ਜ਼ਿਆਦਾ ਸੀਗੀ।
ਬੱਚਾ ਠੀਕ ਹੈ ਜੀ।
ਹਾਂਜੀ, ਬੱਚਾ ਹੈ ਨਹੀਂਗਾ।
ਠੀਕ ਹੈ ਜੀ।
ਹਾਂਜੀ,
ਤੀਜੇ ਸੂਏ ਸੂਈ ਹੋਈ ਆ, ਬੱਚਾ ਐਕਸਪਾਇਰੀ ਹੋ ਗਿਆ ਬਾਈ ਦੱਸਦਾ ਗਰਮੀ ਕਾਰਨ। 22 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ ਇਸ ਵਕਤ।
ਹਾਂ, ਕੰਡੇ ਵਾਲਾ ਤਿਆਰ ਆ, ਜਿਹਨੇ 2 ਟਾਈਮ 4 ਟਾਈਮ, ਸੀਲ ਤਾਂ ਇੰਨੀ ਜ਼ਿਆਦਾ ਆ ਪੁੱਛਣਾ।
ਠੀਕ ਆ ਜੀ। ਬਾਈ ਕਹਿੰਦਾ 2 ਟਾਈਮ 4 ਟਾਈਮ ਚਵਾਈ ਤੁਸੀਂ ਆਪ ਕਰਨੀ ਆ, ਮੇਰੇ ਘਰੇ ਚੋ ਸਕਦੇ ਆ।
ਹਾਂ, ਜਿਵੇਂ ਮਰਜ਼ੀ ਲੈ ਲੈ, ਜਿਵੇਂ ਮਰਜ਼ੀ,
22 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਤੋੜ ਕੇ ਦਿਖਾ ਦਿਓ ਜੀ।
ਜਿੱਥੇ ਮਰਜ਼ੀ ਹੱਥ ਲਾ। ਹਾਂਜੀ,
ਬਾਕੀ ਸੀਲ ਸਾਊ ਬਹੁਤ ਜ਼ਿਆਦਾ ਜੀ। ਬਾਈ ਦੱਸਦਾ ਕਿ ਤੀਜੇ ਸੂਏ ਸੂਈ ਹੋਈ ਆ ਤੇ ਬੱਚਾ ਐਕਸਪਾਇਰੀ ਹੋ ਗਿਆ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ, ਵੱਡੇ ਢਾਂਚੇ ਦੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਬਹੁਤ ਸ਼ਾਨਦਾਰ ਹਵਾਨਾ, ਵੱਡੇ ਹਵਾਨੇ ਦੀ। ਲਿਆ ਵੀਰ ਵਾਪਸ।
ਆ ਇਹਦਾ
ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਦਿੰਨੇ ਆ, 11 ਵੱਜ ਕੇ ਤੇ 38 ਮਿੰਟ ਹੋ ਗਿਆ ਜੀ, ਦੇਖ ਸਕਦੇ ਹੋ ਤੁਸੀਂ।
ਚੋਈ ਵੀ ਆ, ਸ਼ਾਮ ਨੂੰ ਬਹੁਤ ਭਰ ਜਾਣਾ।
ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਦੁੱਧ ਨਾਲ ਪੂਰਾ ਭਰਿਆ ਹੋਣਾ ਸੀਗਾ। ਸ਼ਾਮ ਦੀ ਚਵਾਈ ਤੀਕਰ ਹਜੇ 5-6 ਘੰਟੇ ਪਏ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ 5-6 ਘੰਟਿਆਂ ਤੀਕਰ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਹੱਥੀ ਚਵਾਈ ਵਾਲੇ, ਸੀਲ ਸਾਊ ਬਹੁਤ ਜ਼ਿਆਦਾ ਜੀ। ਬਾਕੀ 22 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਤਸੱਲੀ ਤੁਸੀਂ ਆਪ ਕਰਨੀ 2 ਟਾਈਮ 4 ਟਾਈਮ ਚਵਾਈ ਕਰਕੇ। ਕੀ ਮੁੱਲ ਆ ਜੀ ਇਹਦਾ?
ਮੁੱਲ ਇਹਦਾ ਕਰਦੇ ਬਾਈ 60,
ਮਾਨਤਾਨ ਹੋ ਜਾਊਗਾ ਜੀ।
55 ਚ ਦੇ ਦਾਂਗੇ। ਉਹ ਚੋਂ ਹਾਂ, ਉਹ ਚੋਂ ਥੋੜਾ ਥੋੜਾ ਬਹੁਤ ਹੋਊਗਾ ਜੀ।
60,000 ਰੁਪਿਆ ਬਾਈ ਮੁੱਲ ਕਰਦੇ ਆ, 55,000 ਰੁਪਈਏ ਦੀ ਬਾਈ ਕਹਿੰਦਾ ਦੇਣੀ ਆ। ਫਿਰ ਵੀ ਜਿਹੜਾ ਵੀਰ ਚੱਲ ਕੇ ਆਊਗਾ, ਮਾਨਤਾਨ ਥੋੜਾ ਮੋਟਾ ਉਹਦੇ ਚੋਂ ਵੀ ਕੀਤਾ ਜਾਊਗਾ ਜੀ।
ਹਾਂਜੀ, ਸੀਲ ਠੰਡੀ, ਦੁੱਧ ਵੱਲੋਂ ਆਪਣੀ ਗਾਰੰਟੀ ਆ, ਚੋ ਕੇ 2 ਟਾਈਮ 4 ਟਾਈਮ 8 ਟਾਈਮ ਜਿੰਨੇ ਟਾਈਮ ਮਰਜ਼ੀ ਲੈ ਜੇ।
ਸੀਲ ਠੀਕ ਆ, ਬਾਈ ਕਹਿੰਦਾ ਸੀਲ ਦੀ ਤੇ ਦੁੱਧ ਦੀ ਗਾਰੰਟੀ ਆ। ਤਸੱਲੀ ਕਰਨ ਵਾਸਤੇ ਤੁਸੀਂ ਚਾਹੇ 2 ਟਾਈਮ ਚੋ, ਚਾਹੇ 4 ਟਾਈਮ, ਬਾਈ ਕਹਿੰਦਾ ਚਾਹੇ 8 ਟਾਈਮ ਚੋ ਲਿਓ। ਦੁੱਧ 22 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। 2 ਨੰਬਰ, ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਗਾਂ ਵੀ ਤੀਜੇ ਨਹੀਂ ਤਾਂ ਚੌਥੇ ਹੋਊਗੀ, ਬਸ ਇੰਨਾ ਹੀ ਹੈ ਜੀ।
ਠੀਕ ਆ ਜੀ।
ਲੱਗਦੀ ਤੀਜੇ ਆ ਤੇ ਆਪਾਂ ਨੂੰ ਤੀਜੇ ਦੱਸ ਕੇ ਦਿੱਤੀ ਆ।
ਠੀਕ ਆ ਜੀ। ਠੀਕ ਆ ਜੀ।
ਇਹਨੂੰ ਬਾਈ ਹੋ ਗਿਆ 1.5 ਮਹੀਨਾ ਪੂਰਾ।
ਠੀਕ ਆ ਜੀ।
ਬੱਚਾ ਇਹਦਾ ਵੀ ਹੈ ਨਹੀਂ, ਬੱਚਾ ਸੀਗਾ ਇਹਦਾ।
ਬੱਚਾ ਇਹਦਾ ਵੀ ਐਕਸਪਾਇਰੀ ਆ। ਠੀਕ ਆ ਜੀ।
ਹਾਂ, 16 ਕਿਲੋ ਦੁੱਧ ਤਿਆਰ ਆ ਇਸ ਵਕਤ।
ਇਸ ਵਕਤ।
ਹਾਂਜੀ, ਥਣ ਲੇਵਾ ਬਿਲਕੁਲ ਸਾਰਾ ਕੁਝ ਓਕੇ ਆ, ਸੀਲ ਸੂਲ ਸਾਰਾ ਕੁਝ, ਨਿਆਣਾ ਵੀ ਪਾਉਣ ਦੀ ਲੋੜ ਨਹੀਂ ਇਹਨੂੰ।
ਠੀਕ ਆ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਬਾਈ ਕਹਿੰਦਾ 1.5 ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਇਹਦਾ ਵੀ ਐਕਸਪਾਇਰੀ ਹੋ ਗਿਆ।
ਬੱਚੇ ਬਚਦੇ ਨਹੀਂ, ਗਰਮੀ ਬਹੁਤ ਆ ਜੀ।
ਹਾਂਜੀ, ਗਰਮੀ ਜ਼ਿਆਦਾ ਗਈ ਤਾਂ ਕਰਕੇ ਬੱਚਾ ਸੀਗਾ ਐਕਸਪਾਇਰੀ ਹੋ ਗਿਆ। 16 ਕਿਲੋ ਨੈਟ ਕੰਡੇ ਵਾਲਾ ਤਿਆਰ ਹੈ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਅਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਬਹੁਤ ਸ਼ਾਨਦਾਰ ਆ। ਫੇਸ ਕੁਆਲਿਟੀ ਸੋਹਣੀ ਆ। ਬਾਈ ਕਹਿੰਦਾ ਚੌਥੇ ਸੂਏ, ਤੀਜੇ ਚੌਥੇ ਸੂਏ ਹੋਊਗੀ।
ਹਾਂ, ਤੀਜੇ ਦੱਸਿਆ ਸਾਨੂੰ, ਚੌਥੇ ਹੋ ਸਕਦੀ ਹੈ ਜੀ।
ਮਾਲਕਾਂ ਨੇ ਤੀਜੇ ਦੱਸਿਆ ਬਾਈ ਕਹਿੰਦਾ, ਪਰ ਆਪਾਂ ਤੀਜੇ ਨਹੀਂ ਕਹਿੰਦੇਗੇ। ਅੰਦਾਜ਼ਾ ਤੁਸੀਂ ਆਪ ਲਾਉਣਾ ਗਾ ਗਾਂ ਦੀ ਉਮਰ ਦਾ ਕਿ ਤੀਜੇ ਜਾਂ ਚੌਥੇ। ਬਾਈ ਕਹਿੰਦਾ ਮਾਲਕਾਂ ਨੇ ਤੀਜੇ ਦੱਸਿਆ।
ਇਹਦਾ ਆਪਾਂ ਸੱਜਰ ਸੂਈ ਲੈ ਕੇ ਆਏ ਸੀ।
ਠੀਕ ਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਹਾਂ, ਸੂਈ ਹੈ। ਹਾਂਜੀ,
ਸੀਲ ਸਾਊ ਪੂਰੀ ਆ ਜੀ?
ਪੂਰੀ ਪੂਰੀ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ।
ਪੂਰੀ ਸੀਲ ਸਾਊ ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਚੋਈ ਦੀ, ਚਾਹੇ ਜਵਾਕ ਚੋਈ ਜਾਣ ਜੀ।
ਕੱਲ ਕਰਦੀ ਸੀ ਤਾਰਾਂ, ਇੱਧਰ ਛਾਵੇਂ ਬੰਨ ਦਿੰਦੇ,
ਠੀਕ ਆ ਜੀ, ਬੰਨ ਦੋ ਜੀ।
ਧੁੱਪ ਤੋਂ ਥੋੜਾ ਜਿਹਾ ਕਰ ਦੇਣਾ।
AI ਕਰਾਈ ਨਹੀਂ ਫਿਰ ਜੀ?
ਨਹੀਂ, ਮੈਂ ਜਾਣ ਕੇ ਨਹੀਂ ਕਰਾਈ ਇਹ, ਦੁੱਧ ਚੋ ਲਈਏ। ਮੈਂ ਕਿਹਾ
ਠੀਕ ਆ ਜੀ।
ਮਹੀਨਾ 2 ਮਹੀਨੇ ਹੋਰ ਚੋ ਲਈਏ, ਉਦੋਂ ਬਾਅਦ ਫਿਰ ਘਟ ਜਾਂਦੀਆਂ ਨਾ ਫਿਰ ਜੋ ਭਰਾ ਦਿੰਦੇ।
ਠੀਕ ਆ ਜੀ। ਬਾਕੀ ਜਿੰਨਾ ਬਾਈ ਨੇ ਦੁੱਧ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ, ਤਸੱਲੀ ਤੁਸੀਂ ਆਪ ਕਰਨੀ, 2 ਟਾਈਮ 4 ਟਾਈਮ। ਜਿਹੜੇ ਵੀਰ ਨੂੰ ਪਸੰਦ ਆਉਂਦਾ ਕੋਈ ਵੀ ਐਨੀਮਲ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਇਹਦਾ ਕੀ ਮੁੱਲ ਆ ਜੀ?
ਮੁੱਲ ਇਹਦਾ 50 ਹੈ ਜੀ,
ਠੀਕ ਹੈ, ਮਾਨਤਾਨ ਕਰ ਦੋਗੇ?
45।
50,000 ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ 45 ਦੀ ਹਾਂ ਨਾ ਏ।
ਇਹ ਤਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਤਾਂ 16 ਕਿਲੋ ਤਾਂ ਇਸ ਟਾਈਮ ਤਿਆਰ ਆ ਗਰਮੀ ਦਾ ਕਰਕੇ।
ਹਾਂਜੀ,
18 ਕਿਲੋ ਵਾਲੀ ਗਾਂ ਹੈ, 18 ਤੋਂ ਪਲੱਸ।
ਠੀਕ ਆ ਜੀ। ਆ ਥੋੜ੍ਹਾ ਜਿਹਾ ਗਰਮੀ ਕਾਰਨ ਗਾਈਆਂ ਦੁੱਧ ਘੱਟ ਜਾਂਦੀਆਂ, ਕਿਉਂਕਿ HF breed ਦੀ ਆ, ਗਰਮੀ ਥੋੜ੍ਹਾ ਜ਼ਿਆਦਾ ਮਨਾਉਂਦੀਆਂ ਹੁੰਦੀਆਂ, ਤਾਂ ਕਰਕੇ ਨਹੀਂ ਬਾਈ ਕਹਿੰਦਾ 18 ਪਲੱਸ ਹੀ ਦੁੱਧ ਹੋਣਾ ਸੀਗਾ ਜੀ।
ਮਾੜਾ ਮੀਂਹ ਮੂੰਹ ਪੈ ਗਿਆ ਤਾਂ 18 ਵੀ ਹੋ ਜਾਂਦਾ।
3 ਨੰਬਰ, ਇਹ ਗਾਂ ਦੀ ਕੀ ਡਿਟੇਲ ਆ ਜੀ?
ਹਾਂਜੀ, ਇਹ ਵੀ ਤੀਸਰੇ ਸੂਈ ਹੈ ਜੀ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਹਾਂਜੀ, ਇਹ ਨਾ
ਕਿੰਨਾ ਦੁੱਧ ਤਿਆਰ ਆ ਜੀ ਇਸ ਵਕਤ?
ਇਹਦਾ ਵੀ 22 ਕਿਲੋ ਹੈ ਜੀ।
ਨੈਟ ਕੰਡੇ ਵਾਲਾ ਜੀ।
ਹਾਂਜੀ,
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂ, 2 ਟਾਈਮ 4 ਟਾਈਮ ਆਪਦੀ ਤਸੱਲੀ ਕਰਕੇ ਲੈ ਕੇ ਜਾਓ ਯਾਰ, ਆਪਾਂ ਗੇਟੋਂ ਬਾਹਰ ਹੋਊਗੀ ਉਹਨਾਂ ਦੀ।
ਠੀਕ ਆ ਜੀ। ਆਪਣੇ ਘਰੇ ਆਪਾਂ 22 ਕਿਲੋ ਚਵਾ ਕੇ ਦੇਣਾ।
ਹਾਂ, ਘਰ ਦੀ ਆਪਣੀ ਫੁੱਲ ਗਾਰੰਟੀ ਆ, ਆਪਾਂ ਵੀ ਗੱਲਾਂ ਆਪਣੀਆਂ ਸਿੱਧੀਆਂ ਹੀ ਆ, ਗੇਟੋਂ ਬਾਹਰ ਉਹਨਾਂ ਦੀ ਆ, ਉਦੋਂ ਬਾਅਦ ਕੋਈ ਸੁਣਵਾਈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ 10 ਵਾਰੀ ਚੈੱਕ ਕਰੋ ਭਲਾ।
ਤੋਰ ਕੇ ਦਿਖਾ ਦਿਓ।
ਬਾਕੀ ਆਹ ਦੇਖੋ, ਸੀਲ ਠੰਡੀ ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਲੈ, ਹੁਣੇ ਭਲਾ ਚੋਲਾ ਇਹਨੂੰ, ਕੋਈ ਚੱਕਰ ਨਹੀਂ।
ਸੀਲ ਸਾਊ ਪੂਰੀ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਈ ਦਿੱਤਾ ਏ 11:30 ਵਜੇ ਦਾ ਏ।
ਹਾਂਜੀ,
ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨੇ ਭਰੇ ਹੋਣੇ ਸੀ ਪੂਰੇ ਦੁੱਧ ਨਾਲ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ 22 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ ਚਾਹੇ 2 ਟਾਈਮ ਚਵਾਈ ਕਰੋ, 4 ਟਾਈਮ ਚਵਾਈ ਕਰੋ, ਚਾਹੇ 6 ਟਾਈਮ ਕਰੋ, ਜਿੰਨਾ ਦੁੱਧ ਦੱਸਿਆ ਓਨਾ ਤਿਆਰ ਹੋਊਗਾ।
ਅਡਰ ਦੀ ਕੁਆਲਿਟੀ ਸੋਹਣੀ ਆ ਜੀ, ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਨੇੜੇ ਤੋਂ ਦਿਖਾ ਦਿੰਨਾ ਜੀ ਤੁਹਾਨੂੰ, ਬੰਦ ਹੋਈ। ਸੋਹਣੀ ਫੇਸ ਕੁਆਲਿਟੀ, ਤੀਜੇ ਸੂਏ ਸੂਈ ਹੋਈ ਆ।
ਪੂਰਾ ਚੱਡਾ ਐ ਭਰ ਦੇ।
ਜਿਹੜੇ ਵੀਰ ਨੂੰ ਵੀ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਬਾਕੀ ਕ੍ਰੋਸ ਬਰੀਡ ਦੀ ਗਾਂ ਗਰਮੀ ਘੱਟ ਮਨਾਉਂਦੀ ਆ, ਫੈਟ ਚੰਗੀ ਆਉਂਦੀ ਹੁੰਦੀ ਦੁੱਧ ਦੀ ਇਹਨਾਂ ਦਾ, ਮੱਝਾਂ ਵਰਗਾ ਹੀ ਹੁੰਦਾ ਦੁੱਧ। ਇਹਦਾ ਕੀ ਮੁੱਲ ਆ ਜੀ?
ਮੁੱਲ ਇਹਦਾ 52।
ਮਾਨਦਾਨ ਹੋ ਜਾਊਗਾ ਜੀ?
47।
52,000 ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ 47,000 ਦਾ, ਹਾਂ ਨਾ ਪ੍ਰਾਈਸ ਆ।
ਹਾਂਜੀ, ਹਾਂ, 47 ਚੋਂ ਥੋੜਾ ਬਹੁਤ ਹੋ ਜਾਊਗਾ ਬਸ, ਬਾਹਲਾ ਨਹੀਂ।
ਬਾਕੀ ਜਿਹੜਾ ਵੀ ਵੀਰ ਆਊਗਾ ਚੱਲ ਕੇ, ਥੋੜਾ ਮੋਟਾ ਮਾਨਤਾਨ ਉਹਦੇ 'ਚ ਵੀ ਕਰ ਦਾਂਗੇ।
ਦੁੱਧ ਦੀ ਗਾਰੰਟੀ ਆ, ਜਿਵੇਂ ਮਰਜ਼ੀ ਆ ਚੈੱਕ ਕਰੇ ਜਿਹੜਾ ਵੀ।
ਠੀਕ ਆ, ਬਾਈ ਕਹਿੰਦਾ ਦੁੱਧ ਦੀ ਸਾਰੇ ਪਸ਼ੂਆਂ ਦੀ ਗਾਰੰਟੀ ਆ, ਤਸੱਲੀ ਤੁਸੀਂ ਚਾਹੇ 4 ਟਾਈਮ ਕਰ ਲਓ, ਚਾਹੇ 6 ਟਾਈਮ ਕਰ ਲਓ ਜੀ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਆਪਣੇ ਘਰ ਦੇ ਕੋਈ ਹੈ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਵੀ ਹੈ ਜੀ?
ਹਾਂ,
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਵੀ ਸੇਮ ਹੀ ਸਮਝ ਲਓ ਵੀ ਹੋ ਗਏ ਇਹਨੂੰ। ਹਾਂ, ਇਹ ਬਾਅਦ ਸੂਈ ਹੈ, ਇਹ 15 ਦਿਨ ਹੋ ਗਏ ਇਹਨੂੰ।
ਠੀਕ ਆ ਜੀ।
ਹਜੇ ਤਾਂ ਕਣ ਕੁਣ ਤੁਰਨਾ ਸਾਰਾ, ਯਾਨੀ ਦੂਜੇ ਸੂਏ ਸੂਈ ਆ ਆਪਣੇ ਕੋਲ ਇਹ।
ਠੀਕ ਆ ਜੀ।
ਦੂਜੇ ਨਹੀਂ ਤਾਂ ਤੀਜੇ ਹੋਊਗੀ, ਕਿਉਂਕਿ ਸਾਨੂੰ ਤਾਂ ਪਹਿਲੇ ਦੇ ਕਹਿ ਕੇ ਦਿੱਤਾ ਸੀ ਪਹਿਲਾਂ, ਇੱਕ ਸੂਆ ਪਹਿਲਾਂ ਸੂਈ ਆ, ਦੂਸਰਾ ਸੂਆ ਸਾਡੇ ਕੋਲ ਸੂ ਰਹੀ ਆ, ਹੋ ਸਕਦਾ ਤੀਜੇ ਹੋਵੇ।
ਜੋ ਠੀਕ ਆ ਜੀ। ਠੀਕ ਆ ਜੀ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਹੈ ਇਸ ਵਕਤ ਜੀ?
11 ਕਿਲੋ ਕੰਡੇ ਦਾ।
ਕੰਡੇ ਵਾਲਾ? ਠੀਕ ਹੈ, 11 ਕਿਲੋ ਦੁੱਧ।
ਹਜੇ ਦਾ ਕੁਛ ਨਹੀਂ, ਕਣ ਨਹੀਂ ਤੁਰਿਆ, ਕੁਛ ਨਹੀਂ, ਹਜੇ ਤਾਂ ਇਹਨੂੰ ਕੋਈ ਲੇਟੀ ਨਹੀਂ, ਗਰਮੀ ਬਹੁਤ ਜ਼ਿਆਦਾ ਆ, ਹਜੇ ਕੁਛ ਨਹੀਂ ਪਾਇਆ।
ਤੇ ਬੱਚਾ ਜੀ ਇਹਦਾ?
ਇਹਦਾ ਬੱਚਾ ਉਹ ਬੈਠਾ,
ਬੱਚਾ ਕਿ ਵੱਛੀ?
ਵੱਛੀ ਹੈ ਜੀ। ਖਾਈ ਪੁੱਤ ਮਾੜਾ ਜਿਹਾ।
ਮਗਰ ਵੱਛੀ ਆ। ਬਸ ਕੋਈ ਨਹੀਂ ਬਾਈ, ਦੇਖ ਸਕਦੇ ਹੋ ਕ੍ਰੋਸ ਬਰੀਡ ਦੀ ਵੱਛੀ ਆ, ਆਪ ਵੀ ਕ੍ਰੋਸ ਬਰੀਡ ਦੀ। ਗਰਮੀ ਰਹਿਤ ਗਾਂ ਕਹਿ ਸਕਦੇ ਆ ਆਪਾਂ। ਬਾਕੀ ਦੁੱਧ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ, ਮੱਝਾਂ ਵਰਗਾ ਹੀ ਹੁੰਦਾ।
ਹਾਂ, ਫੈਟ ਬਹੁਤ ਆਉਂਦੀ ਹੈ ਜੀ।
11 ਕਿਲੋ ਬਾਈ 10 ਦਾ ਨੈਟ ਕੰਡੇ ਵਾਲਾ ਤਿਆਰ ਆ। ਚਵਾਈ ਤੁਸੀਂ ਆਪ ਕਰਨੇ 2 ਟਾਈਮ 4 ਟਾਈਮ।
ਹਜੇ ਕਣਕ ਨੂੰ ਤੁਰਨਾ, 13 ਕਿਲੋ ਦਿੰਦੀ ਹੈ ਦੁੱਧ ਇਹ।
ਠੀਕ ਆ ਜੀ। ਬਾਕੀ ਕਹਿੰਦਾ ਕਣਕ ਕੁਣ ਹਜੇ ਤੁਰਨਾਗਾ।
ਪਿਛਲੀ ਵਾਰ ਵੀ 12 ਕਿਲੋ ਸੀਗਾ ਪਿਛਲੇ, 13 ਦੀ ਉਮੀਦ ਹੈ ਯਾਰ।
ਠੀਕ ਆ, 13 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਦੇਖ ਸਕਦੇ ਹੋ ਤੁਸੀਂ। ਲਿਆ ਵੀਰ ਵਾਪਸ। ਬਾਕੀ 13-14 ਕਿਲੋ ਖੁੱਲਾ ਦੁੱਧ ਦੇ ਦੂਗੀ। ਹਜੇ 15 ਦਿਨ ਬਾਈ 10 ਦਾ ਸੂਈ ਨੂੰ, ਮਗਰ ਵੱਛੀ ਆ ਸੋਹਣੀ ਜਾਂ ਕ੍ਰੋਸ ਬਰੀਡ ਦੀ, ਆਪ ਵੀ ਕ੍ਰੋਸ ਬਰੀਡ ਦੀ ਆ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਇਹਦਾ ਕੀ ਮੁੱਲ ਆ ਜੀ?
ਮੁੱਲ ਇਹਦਾ ਜਾਇਜ਼ ਹੀ ਹੈ ਜੀ, 35।
ਠੀਕ ਆ ਜੀ।
ਹਾਂਜੀ, 35 ਆ, 32 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
30 ਦੀ ਹਾਂ ਨਾ ਯਾਰ, ਬਸ ਲਾਸਟ ਹੀ ਆ।
ਠੀਕ ਹੈ ਜੀ। ਬਾਈ ਕਹਿੰਦਾ
ਕੋਈ ਬੰਦਾ 30 ਤੋਂ ਘੱਟ ਨਾ ਮੰਗੇ, ਨਾ ਹੀ ਆਪਾਂ ਦੇਣੀ ਆ, ਫਿਰ ਆਪਣੇ ਤਾਂ ਘਰੇ ਚੋਈ ਜਾਂਦੇ ਆਪਾਂ।
ਠੀਕ ਆ।
12-13 ਕਿਲੋ ਦੁੱਧ ਦੇਊਗੀ ਆਰਾਮ ਨਾਲ।
ਠੀਕ, ਬਾਈ ਦੁੱਧ ਦਾ ਕੰਮ ਵੀ ਕਰਦੇ ਆ। ਬਾਈ ਕਹਿੰਦਾ 30 ਦੀ ਹਾਂ ਨਾ ਏ, ਮੁੱਲ 35,000 ਆ।
ਹਾਂਜੀ, ਮੁੱਲ ਤਾਂ ਜਿੰਨਾ ਮਰਜ਼ੀ ਕਰੀ ਚੱਲੀਏ।
30 ਤੋਂ ਬਾਈ ਕਹਿੰਦਾ ਘੱਟ ਦੇਣੀ ਨਹੀਂ, ਕੋਈ ਵੀਰ 30 ਤੋਂ ਘੱਟ ਵਾਲਾ ਫੋਨ ਨਾ ਲਾਵੇ, ਬਾਈ ਕਹਿੰਦਾ ਘਰੇ ਰੱਖ ਲਾਂਗੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ। ਬਾਕੀ ਸਾਰੇ ਪਸ਼ੂਆਂ ਦਾ ਜਿੰਨਾ ਦੁੱਧ ਬਾਈ ਨੇ ਦੱਸਿਆ ਨੈੱਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਬਾਈ ਕਹਿੰਦਾ ਤੁਸੀਂ ਆਪ ਕਰਨੀ ਮੇਰੇ ਘਰੇ, ਚਾਹੇ 2 ਟਾਈਮ ਚੋਵੋ, ਚਾਹੇ 4 ਟਾਈਮ ਚੋਵੋ, ਚਾਹੇ 6 ਟਾਈਮ ਚੋਵੋ, ਓਨਾ ਦੁੱਧ ਨੈੱਟ ਕੰਡੇ ਵਾਲਾ ਤਿਆਰ ਹੋਊਗਾ।
ਹਾਂ,
ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਜਿਹੜੇ ਬਾਈ ਵੱਲੋਂ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ ਹੁੰਦੇ, ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ। 5 ਨੰਬਰ ਜੀ, ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਗਾਂ ਦਾ ਜੀ ਇੱਕ ਥਣ ਆ, ਜਿਹੜਾ ਮੂਹਰਲਾ ਥਣ ਆ ਜੀ, ਆ ਤਿਲ ਆ ਜੀ, ਪਹਿਲਾਂ ਤੋਂ ਹੀ ਤਿਲ ਆ, ਇਹ ਕੋਈ ਉਹੋ ਜਿਹੀ ਗੱਲ ਨਹੀਂ ਗੀ।
ਤਿਲ ਆ ਜੀ ਇਹ। ਠੀਕ ਆ ਜੀ, ਆਪਾਂ ਹੀ ਤਿਲ ਹੀ ਲਿਆਂਦੀ ਸੀਗੀ।
ਹਾਂਜੀ, ਤਿਲ ਹੀ ਲਿਆਂਦੀ। ਹਾਂਜੀ,
ਠੀਕ ਹੈ ਜੀ, ਤੇ ਕਿੰਨਾ ਦੁੱਧ ਤਿਆਰ ਹੈ ਜੀ?
6 ਕਿਲੋ, 6 ਕਿਲੋ ਦੱਸਿਆ, 6 ਕਿਲੋ ਆ ਜਾਣੀ।
ਠੀਕ ਹੈ ਜੀ।
ਜੇ ਕੋਈ ਉਹੋ ਜਿਹੇ ਘਰੇ ਜਾਊਗੀ ਜਾਣੀ ਜਿਹਦੇ ਕੋਲ ਪਸ਼ੂ ਘੱਟ ਆ, 7-8 ਕਿਲੋ ਦੁੱਧ ਦੀ ਗਾਰੰਟੀ ਹੈ ਜੇ ਚੰਗੀ ਸੇਵਾ ਕਰੂਗਾ।
ਹਾਂਜੀ, ਠੀਕ ਹੈ।
ਹਾਂਜੀ, ਹੁਣ ਆਪਣੇ ਕੋਲ ਤਾਂ ਪਸ਼ੂ ਜ਼ਿਆਦੇ ਕਰਕੇ ਵੀ ਸੇਵਾ ਉਨੀ ਕੁ ਹੁੰਦੀ ਕਰਕੇ ਇਹਨੂੰ ਹੁਣ ਵੀ ਸਾਈਡ 'ਤੇ ਬੰਨਿਆ ਹੋਇਆ, ਤਾਂ ਵੀ 6 ਕਿਲੋ ਹੈਗਾ ਜੀ।
ਬਾਕੀ ਜਾਤ ਬਰੀਡ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਫੈਂਟ ਫੂੰਡ ਬਹੁਤ ਚੰਗੀ ਇਹਦੀ। ਹਾਂਜੀ,
ਬਾਕੀ ਜਾਤ ਬਰੀਡ ਤੁਸੀਂ ਦੇਖ ਸਕਦੇ ਹੋ, ਬਾਈ ਨੇ ਪਹਿਲਾਂ ਹੀ ਦੱਸਦਾ ਕਿ ਇੱਕ ਥਾਂ ਦੀ ਤਿਲ ਆ, ਬਾਅਦ ਚ ਕੋਈ ਵੀਰ ਦੂਰੋਂ ਨੇੜੋਂ ਆਉਂਦਾ ਤਾਂ ਮੁੜਨਾ ਔਖਾ ਹੋ ਜਾਂਦਾ। ਬਾਈ ਕਹਿੰਦਾ 6 ਕਿਲੋ ਨੈੱਟ ਕੰਡੇ ਵਾਲਾ ਤਿਆਰ ਆ,
ਬਾਕੀ ਜਿਹਤੋਂ ਲਈ ਆ ਬਾਈ AI 1.5 ਮਹੀਨੇ ਦੀ, ਉਹ ਕਹਿੰਦਾ ਹੋਈ ਵੀ ਆ।
ਮਾਲਕਾਂ ਨੇ ਦੱਸਿਆ ਜੀ।
ਹਾਂਜੀ ਹਾਂਜੀ, ਵੀ 1.5 ਮਹੀਨਾ ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਕੋਈ ਦੇਣੀ ਆ।
ਆਪਾਂ ਖਾਲੀ ਮੰਨ ਕੇ ਦੇ। ਠੀਕ ਆ ਜੀ।
ਉਹ ਗਾਂਹ ਅਗਲੇ ਦੀ ਕਿਸਮਤ ਆ, ਸ਼ੱਕ ਮੈਨੂੰ ਵੀ ਪੈ ਰਿਹਾ, ਹੋ ਸਕਦਾ ਹੋਵੇ, ਪਰ ਆਪਾਂ ਕਹਿੰਦੇ ਵੀ ਹੁਣ ਚਲੋ ਵੀਡੀਓ ਬਣਾਉਣ ਲੱਗੇ, ਚੱਲ ਇਹਦੀ ਵੀ ਬਣਾ ਦੇ ਯਾਰ ਨਾਲ ਹੀ, ਹੋ ਸਕਦਾ ਵੀ ਗਾਂਹ ਅਗਲੇ ਦੀ ਕਿਸਮਤ ਆ, ਹਨਾ।
ਅੱਛਾ ਜੀ, ਠੀਕ ਆ ਜੀ, ਠੀਕ ਹੈ। ਬਾਈ ਕਹਿੰਦਾ ਮਾਲਕ ਦੱਸਦੇ ਕਿ 1.5 ਮਹੀਨਾ ਹੋ ਗਿਆ AI ਨੂੰ, ਪਰ ਆਪਾਂ ਖਾਲੀ ਮੰਨ ਕੇ ਲਈ ਸੀ ਤੇ ਖਾਲੀ ਮੰਨ ਕੇ ਦੇਣੀ ਆ ਜੀ।
ਹਾਂ, ਬਾਕੀ ਵੈੜਾਂ ਦੇ ਵਿੱਚ ਆ ਹਜੇ ਦੂਜੇ ਸੂਏ ਸੂਈ ਹੋਊਗੀ ਇਹ, ਜੇ ਮੰਨ ਲਓ ਬਣ ਬੁਣ ਗਈ ਤਾਂ ਤੀਜੇ ਸੂਊਗੀ ਮੇਰੇ ਹਿਸਾਬ ਨਾਲ।
ਹਾਂਜੀ, ਤੀਜੇ ਵਾਸਤੇ ਗੱਭਣ ਹੋਊਗੀ ਜੇ ਚੈੱਕ ਪਾਸ ਹੋ ਗਈ ਤਾਂ ਉਹ ਬਾਈ ਅਗਲੇ ਦੀ ਕਿਸਮਤ ਆ ਲੈਣ ਵਾਲੇ ਦੀ।
ਹਾਂਜੀ ਹਾਂਜੀ, ਪੂਰੀ ਜਵਾਨ ਆਏ, ਪੱਠਿਆਂ ਪੁੱਠਿਆਂ ਨੂੰ ਪੂਰਾ ਐ ਵਧੀਆ।
ਫੇਸ ਕੁਆਲਿਟੀ ਸੋਹਣੀ ਆ, ਪ੍ਰਿੰਟ ਵਗੈਰਾ ਚੰਗਾ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈੱਟ ਤਿਆਰ ਹੋਊਗਾ। ਮੁੱਲ ਜੀ ਇਹਦਾ?
ਮੁੱਲ 15 ਕਰਦੇ ਆ, 12 ਦੀ ਹਾਂ ਨਾ ਹੀ ਹੈ।
ਠੀਕ ਹੈ ਜੀ, 12,000।
ਹਾਂ, ਫੈਂਟ ਇਹਦੀ ਮੱਝਾਂ 'ਚ ਪੈਂਦਾ ਜੀ ਦੁੱਧ ਇਹਦਾ।
ਠੀਕ ਹੈ ਜੀ, ਪੂਰਾ ਸੰਘਣਾ ਦੁੱਧ ਆ।
ਹਾਂ, ਕਿਉਂਕਿ ਤੋਕੜ ਦਾ ਕਰਕੇ 5.5, 5 5 ਤੋਂ ਉੱਤੇ ਜਾਂਦੀ ਫੈਂਟ ਇਹਦੀ।
ਠੀਕ ਹੈ ਜੀ। ਬਾਈ ਕਹਿੰਦਾ ਫੈਟ ਇਹਦੀ ਚੰਗੀ ਆਉਂਦੀ ਆ, 5 ਪਲੱਸ 5.5 ਆਉਂਦੀ ਆ।
ਹਾਂਜੀ,
6 ਕਿਲੋ ਤਿਆਰ ਆ, 12,000 ਦੀ ਬਾਈ ਕਹਿੰਦਾ ਹਾਂ ਨਾ ਏ।
ਥੋੜ੍ਹਾ ਬਹੁਤ ਹੋ ਸਕਦਾ ਬਸ, ਬਾਹਲਾ ਨਹੀਂ, ਕਿਉਂਕਿ ਗਾਂ ਬਹੁਤ ਚੰਗੀ ਹੈ, ਜੇ ਬਣੀ ਨਿਕਲੀ ਤਾਂ ਅਗਲੇ ਦੀ ਵੀ ਕਿਸਮਤ ਆ, ਊਂ ਵੀ ਚੰਗੀ ਆ ਯਾਨੀ ਵਹਿੜਾਂ 'ਚ ਪੂਰੀ ਪੂਰੀ।
ਠੀਕ ਹੈ ਜੀ, ਫਿਕਸ ਜਿਹਾ ਹੀ ਪ੍ਰਾਈਸ ਹੈ ਜੀ। ਠੀਕ ਹੈ ਜੀ। ਸੀਲ ਸਾਊ ਪੂਰੀ ਹੈ ਜੀ? ਪੂਰੀ ਸੀਲ ਸਾਊ ਆ। ਬਾਈ ਕਹਿੰਦਾ 12,000 ਚੋਂ ਮਾੜਾ ਮੋਟਾ ਜਿਹਾ ਮਾਨਤਾਨ ਹੋਊਗਾ ਜਿਹੜੇ।
ਹਾਂ, ਬਾਕੀ ਨਿਆਣਾ ਪਾ ਕੇ ਚੋਨੇ ਆ, ਨਿਆਣਾ ਪਾਉਣਾ ਪੈਂਦਾ।
ਠੀਕ ਹੈ ਜੀ, ਨਿਆਣਾ ਪਾ ਕੇ ਬਾਈ ਕਹਿੰਦਾ ਚੋਨੇ ਆਪਾਂ।
ਹਾਂਜੀ ਹਾਂਜੀ, ਚੁਆਈ ਕਰ ਲਵੇ ਜਿਹਨੇ ਚੁਆਈ ਕਰ ਸਕਦਾ, ਕੋਈ ਚੱਕਰ ਨਹੀਂ, ਦੋ ਟਾਈਮ।
ਕਨੈਕਟ ਬਾਈ ਠੀਕ ਹੈ ਜੀ, ਚਵਾਈ ਤੁਸੀਂ ਆਪ ਕਰਨੀ ਆ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਹੈ।
ਹਾਂ, ਦੋ ਟਾਈਮ ਤਿੰਨ ਟਾਈਮ ਆਦੀ ਕਰਕੇ ਕਰਕੇ ਦਿਖਾ ਦਾਂਗੇ।
ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦਾ। ਛੋਟੇ ਜਿਹੇ ਮੁੱਲ ਦੀ ਗਾਂ, 6 ਕਿਲੋ ਦੁੱਧ ਵਾਲੀ, ਚੰਗੀ ਫੈਟ ਸੰਘਣਾ ਦੁੱਧ।
ਹਾਂਜੀ, ਗਰਮੀਆਂ ਵਧੀਆ ਲੰਘਾ ਦੂਗੀ ਬੰਦੇ ਦੀਆਂ ਜਿਹੜਾ ਲੈ ਕੇ ਜਾਊਗਾ,
ਜਿਹੜੇ ਵੀਰ ਨੇ ਦੁੱਧ ਪੀਣ ਲਈ ਲੈਣੀ ਹੋਵੇ ਤਾਂ ਮਾੜੀ ਨਹੀਂ ਕੋਈ ਜਾਂ ਬਿਲਕੁਲ ਜਾਇਜ਼ ਮੁੱਲ 'ਚ ਗਰਮੀ ਗਰਮੀ ਦੁੱਧ ਪਿਆ ਜੂਗੀ ਜੀ।
ਗਰਮੀ ਗਰਮੀ ਵਧੀਆ ਲੰਘਾ ਦੂਗੀ। ਹਾਂਜੀ,
ਬਾਕੀ ਜੇ ਗੱਭਣ ਨਿਕਲਿਆ ਜੀ ਤਾਂ ਬਾਹਲੀ ਵਧੀਆ ਗੱਲ ਆ ਬਾਈ ਕਹਿੰਦਾ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ, ਮਾਲਕਾਂ ਨੇ AI ਕਰਾਈ ਸੀਗੀ।
ਮਾਨ ਤਾਨ ਹੋ ਜਾਊਗਾ 12 ਚੋਂ ਵੀ।
ਮਾਨਤਾਨ ਕਰ ਦੇਣਗੇ ਜ਼ਰੂਰ ਜੀ 12,000 ਚੋਂ, ਬਾਈ ਨਾਲ ਕਨੈਕਟ ਕਰ ਸਕਦੇ ਜੀ।